ਵਾਰਡ ਨੰਬਰ ਉਨਾਸੀ 'ਚ ਖੜੇ ਆ, ਹਲਕਾ ਸੈਂਟਰਲ ਦੇ ਵਿੱਚ ਜੀ। ਕੱਲ ਸ਼ਾਮ ਨੀਅਰ ਅਬਾਊਟ ਚਾਰ ਵਜੇ ਦੇ ਕਰੀਬ ਇੱਥੇ ਸੀਵਰ ਲਾਈਨ ਸੀ ਚੌਵੀ ਛੱਤੀ ਜਿਹੜੀ ਚੋਕ ਹੋ ਗਈ ਸੀ, ਜਿਹਦੇ ਕਰਕੇ ਪਾਣੀ ਜਿਹੜਾ ਬੈਕ ਮਾਰ ਗਿਆ ਜੀ। ਰਾਮਨਗਰ ਗਲੀਆਂ ਵਿੱਚ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਭਰ ਗਿਆ, ਲੋਕਾਂ ਦੇ ਘਰਾਂ 'ਚ ਵੀ ਪਾਣੀ ਚਲਾ ਗਿਆ। ਹੁਣ ਪਾਣੀ ਹੌਲੀ ਹੌਲੀ ਵਧੀ ਜਾਂਦਾ ਪਿਆ, ਧਰਮਪੁਰੇ 'ਚ ਵੀ ਭਰ ਗਿਆ, ਨਿਊ ਸ਼ਹੀਦ ਨਗਰ, ਹਰਗੋਬਿੰਦ ਨਗਰ 'ਚ ਵੀ ਪਾਣੀ ਜਿਹੜਾ ਕਾਫੀ ਭਰ ਗਿਆ ਵਾ। ਇਹ ਪਾਣੀ ਜਿਹੜਾ ਹੈ ਬਰਸਾਤੀ ਪਾਣੀ ਨਹੀਂ ਹੈਗਾ, ਇਹ ਕੋਈ ਕੁਦਰਤੀ ਆਫਤ ਨਹੀਂ ਹੈਗੀ। ਇਹ ਕਿਤੇ ਨਾ ਕਿਤੇ ਜੋ ਆਬਜ਼ਰਵ ਕੀਤਾ ਜਾ ਰਿਹਾ ਹੈ, ਸਾਡੇ ਅਫਸਰ ਸਾਹਿਬਾਨਾਂ ਦੀ ਨਾਲਾਇਕੀ ਹੈ, ਜਿਹਦਾ ਸਾਹਮਣਾ ਜਿਹੜਾ ਸਾਨੂੰ ਕਰਨਾ ਪੈ ਰਿਹਾ। ਕੱਲ ਸਾਡੇ ਮਾਨਯੋਗ ਐਮਐਲਏ ਸ਼੍ਰੀ ਅਸ਼ੋਕ ਪ੍ਰੈਸ਼ਰ ਪੱਪੀ ਜੀ, ਉਹ ਵੀ ਆਏ ਸੀ, ਸਵੇਰੇ ਚਾਰ ਵਜੇ ਤੱਕ ਉਹ ਵੀ ਸਾਡੇ ਨਾਲ ਲੱਗੇ ਰਹੇ। ਪਰ ਇਹ ਤਾਂ ਮੈਂ ਕਹਾਂਗਾ ਕਿ ਉਹਨਾਂ ਨੇ ਆਏ, ਸਾਡੇ ਕਾਂਗਰਸ ਤੋਂ ਡਾਬਰ ਜੀ, ਬੀਜੇਪੀ ਤੋਂ ਗੁਰਦੇਵ ਸ਼ਰਮਾ ਦੇਬੀ ਜੀ, ਇਹ ਸਾਰੇ ਆਏ। ਇਹ ਬੜਾ ਚੰਗਾ ਲੱਗਿਆ ਕਿ ਸਾਰਿਆਂ ਨੇ ਰਾਜਨੀਤੀ ਛੱਡ ਕੇ ਪਬਲਿਕ ਦੀ ਸਾਰ ਲਿੱਤੀ, ਜਨਤਾ ਦੀ ਸਾਰ ਲਿੱਤੀ ਤੇ ਕੋਸ਼ਿਸ਼ ਕੀਤੀ ਇਹਦਾ ਹੱਲ ਨਿਕਲੇ। ਪਰ ਜਿਹੜੇ ਸਾਡੇ ਅਫਸਰ ਆ, ਉਹ ਕੁੰਭਕਰਨ ਦੀ ਜਿਹੜੇ ਨੀਂਦ ਸੁੱਤੇ ਹੋਏ ਆ, ਉਹ ਨਹੀਂ ਹਲੇ ਤੱਕ ਸਾਰ ਲੈਣ ਆਏ। ਹਾਂ, ਸਾਡੇ ਇੱਕ ਐਕਸੀਅਨ ਸਾਹਿਬ ਹੈ ਬਲਜਿੰਦਰ ਜੀ, ਉਹ ਕੱਲ ਤੋਂ ਲੈ ਕੇ ਅੱਜ ਤੱਕ ਹਾਲੇ ਤੱਕ ਇੱਥੇ ਹੀ ਹੈ, ਬਿਲਕੁਲ ਉਹ ਨਹੀਂ ਗਏ। ਉਹਨਾਂ ਨੇ ਡਿਊਟੀ ਬਖੂਬੀ ਨਿਭਾਈ ਹੈ। ਪਰ ਜੇ ਇੰਨੀ ਤਰੱਕੀ ਸਾਡਾ Ludhiana ਕਰ ਚੁੱਕਾ, ਸਮਾਰਟ ਸਿਟੀ 'ਚ ਹੈਗਾ ਹੋਇਆ, ਇੰਨੀ ਮਸ਼ੀਨਰੀ ਹੈ, ਕੱਲ ਤੋਂ ਲੈ ਕੇ ਅੱਜ ਤੱਕ ਉਹਨਾਂ ਕੋਲ ਇਹਦਾ ਹੱਲ ਨਹੀਂ ਕੱਢਿਆ ਗਿਆ। ਇੱਕ ਮੇਰੇ ਹਿਸਾਬ ਨਾਲ ਵੀਹ ਫੁੱਟ ਦਾ ਸੜਕ ਹੈ ਜਿਹੜੀ ਪੱਟ ਕੇ ਥੱਲੋਂ ਲਾਈਨ ਕੱਢਣੀ ਹੈ, ਉਹ ਨਹੀਂ ਇਹਨਾਂ ਕੋਲੋਂ ਹੋਈ। ਉਹਦੇ ਲਈ ਅਸੀਂ ਇਹ ਨਾਕਾਮੀ ਕਹਾਂਗੇ ਕਿ ਇਹਨਾਂ ਨੂੰ ਚਾਹੀਦਾ ਸੀਗਾ ਕਿ ਆਪਣੀ ਸੁਪਰਵਿਜ਼ਨ ਕਰਦੇ, ਕਮਿਸ਼ਨਰ ਸਾਹਿਬ ਇੱਥੇ ਆਂਦੇ, ਆ ਕੇ ਚੈੱਕ ਕਰਦੇ, ਚੈੱਕ ਕਰਕੇ ਸੁਪਰਵਿਜ਼ਨ ਕਰਕੇ ਉਹਨਾਂ ਦੀ ਡਿਊਟੀਆਂ ਲਾ ਕੇ ਅਫਸਰਾਂ ਦੀਆਂ ਜਾਂਦੇ, ਤਾਂ ਕਿ ਉਹ ਕੰਮ ਉਸ ਤਰੀਕੇ ਨਾਲ ਹੋ ਜਾਂਦਾ। ਤੇ ਅੱਜ ਤੋਂ ਜੇ ਆਪਾਂ ਦੋ ਤਿੰਨ ਮਹੀਨੇ ਪਿੱਛੇ ਚਲੇ ਜਾਈਏ, ਅਸੀਂ ਮਾਨਯੋਗ ਮੇਅਰ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ, ਐਡੀਸ਼ਨਲ ਕਮਿਸ਼ਨਰ ਸਾਹਿਬ, ਸਾਰਿਆਂ ਕੋਲ ਚਿੱਠੀ ਲਿਖ ਕੇ ਬਕਾਇਦਾ ਸਾਈਨ ਕਰਾਈ ਸੀ ਕਿ ਇਹ ਨਾਲੇ ਦੀ ਸੀਵਰ ਦੀ ਸਫਾਈਆਂ ਸੁਪਰ ਸੈਂਕਸ਼ਨ ਨਾਲ ਕੀਤੀਆਂ ਜਾਣ, ਤਾਂ ਕਿ ਬਰਸਾਤਾਂ ਜਿਹੜੀਆਂ ਸੌਖੀਆਂ ਲੰਘ ਜਾਣ। ਉਹਨਾਂ ਨੇ ਜਿਹੜੀਆਂ ਚਿੱਠੀਆਂ ਸਾਡੀਆਂ ਉਹ ਰੱਦੀ ਦੇ ਭਾਅ ਸਮਝੀਆਂ, ਰੱਦੀ 'ਚ ਸੁੱਟਤੀਆਂ, ਤੇ ਜਿਹਦਾ ਨਤੀਜਾ ਅੱਜ ਸਾਡਾ Ludhiana ਸੈਂਟਰਲ ਭੁਗਤ ਰਿਹਾ ਜੀ। ਆ ਤੁਸੀਂ ਦੇਖ ਸਕਦੇ ਹੋ, ਦੋ ਦੋ ਤਿੰਨ ਤਿੰਨ ਫੁੱਟ ਪਾਣੀ ਹੈ, ਪੀਣ ਵਾਲਾ ਪਾਣੀ ਗੰਦਾ ਆ ਰਿਹਾ, ਬੱਚੇ ਘਰਾਂ ਤੋਂ ਬਾਹਰ ਨਹੀਂ ਨਿਕਲ ਪਾ ਰਹੇ। ਇਹ ਜਦੋਂ ਪਾਣੀ ਉਤਰੇਗਾ ਉਦੋਂ ਕਿੱਡੀ ਖਤਰਨਾਕ ਬਿਮਾਰੀ ਫੈਲੇਗੀ। ਅੱਗੇ ਵੀ ਆਪਾਂ ਦੇਖੀਏ ਹੜ੍ਹਾਂ ਦੇ ਆਏ ਪਏ ਹੈ, ਇੰਨਾ ਨੁਕਸਾਨ ਹੋ ਰਿਹਾ, ਜਾਨੀ ਨੁਕਸਾਨ ਹੋ ਰਿਹਾ। ਤੇ ਕੀ ਸਾਡੀ ਕਾਰਪੋਰੇਸ਼ਨ ਚਾਹੁੰਦੀ ਹੈ ਕਿ ਜ਼ਰੂਰ ਇੱਥੇ ਵੀ ਕੋਈ ਨੁਕਸਾਨ ਹੋਵੇ ਤਾਂ ਹੀ ਇਹਨਾਂ ਦੇ ਕਲੇਜੇ ਨੂੰ ਠੰਡ ਪਏਗੀ? ਮੈਂ ਇਹਨਾਂ ਨੂੰ ਕਹਾਂਗਾ ਕਿ ਭਾਈ ਜਿਹੜੀ ਨੀਂਦ ਸੁੱਤੇ ਹੋਏ ਹੋ, ਉੱਠ ਜਾਓ, ਉੱਠ ਕੇ ਇਹਦਾ ਹੱਲ ਕਰ ਲਓ ਤੇ ਸਾਨੂੰ ਸੁੱਖ ਦਾ ਸਾਹ ਲੈਣ ਦੇ ਦਿਓ।
ਮੈਸੇਜ ਇਹੀ ਕਹਾਂਗੇ ਜੀ ਸਾਰੇ ਵਾਰਡ ਨਿਵਾਸੀਆਂ ਨੂੰ, ਤੁਸੀਂ ਪੈਨਿਕ ਨਾ ਹੋਵੋ, ਟੈਨਸ਼ਨ ਨਾ ਲਓ। ਉਦੋਂ ਤੱਕ ਅਸੀਂ ਇੱਥੇ ਬੈਠੇ ਹਾਂ ਜਦੋਂ ਤੱਕ ਇਹ ਸਮੱਸਿਆ ਦਾ ਸਮਾਧਾਨ ਨਹੀਂ ਹੁੰਦਾ, ਤੇ ਜਦੋਂ ਇਹਦਾ ਹੱਲ ਹੋ ਜਾਏਗਾ ਉਦੋਂ ਵੀ ਅਸੀਂ ਪੂਰੀ ਸਫਾਈ ਕਰਾ ਕੇ ਏਰੀਏ ਦੀ ਤਸੱਲੀ ਨਾਲ ਫਿਰ ਜਾਵਾਂਗੇ।
ਚਾਰ ਤਾਂ ਗਏ, ਹੱਲ ਨਹੀਂ ਹੋਇਆ ਕੋਈ?
ਬਿਲਕੁਲ ਜੀ, ਕੋਸ਼ਿਸ਼ ਕਰ ਰਹੇ ਹਾਂ।
ਚਾਰ ਦਿਨ ਤੋਂ ਬੈਠੇ ਬੈਠੇ।
ਮੈਂ ਦੱਸ ਰਿਹਾ ਜੀ, ਅਸੀਂ ਹੈਗੇ ਆ ਜੀ ਬੀਜੇਪੀ ਤੋਂ ਕਾਉਂਸਲਰ ਓਪੋਜੀਸ਼ਨ ਦੇ।
ਐਮਐਲਏ ਬੈਠੇ ਮੌਕੇ।
ਮੈਂ ਦੱਸ ਤਾਂ ਰਿਹਾ, ਅਸੀਂ ਬੀਜੇਪੀ ਤੋਂ ਕਾਉਂਸਲਰ, ਉਹ ਵੀ ਓਪੋਜੀਸ਼ਨ ਦੇ, ਤੇ ਜਿਹੜੇ ਸਾਡੇ ਮੌਜੂਦਾ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ, ਉਹ ਸਵੇ ਕੱਲ ਦੁਪਹਿਰੀ ਚਾਰ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਤੱਕ ਸਾਡੇ ਨਾਲ ਡਿਊਟੀ ਨਿਭਾਈ ਉਹਨਾਂ ਨੇ। ਸਰਕਾਰ ਦੇ ਐਮਐਲਏ ਹੈ, ਉਹਨਾਂ ਨੇ ਡਿਊਟੀ ਨਿਭਾਈ, ਪਰ ਸਮੱਸਿਆ ਦਾ ਹੱਲ ਜਿਹੜਾ ਨਹੀਂ ਹੋਇਆ। ਐਮਐਲਏ ਸਾਹਿਬ ਨੇ ਆਪਣੀ ਡਿਊਟੀ ਬਖੂਬੀ ਨਿਭਾਈ ਹੈ, ਪਰ ਸਮੱਸਿਆ ਦਾ ਸਮਾਧਾਨ ਨਹੀਂ ਹੋਇਆ। ਉਹਦੇ ਲਈ ਮੈਂ ਫਿਰ ਕਮਿਸ਼ਨਰ ਸਾਹਿਬ ਅੱਗੇ ਹੀ ਅਪੀਲ ਕਰਾਂਗਾ ਕਿ ਭਾਈ ਤੁਸੀਂ ਮਾਲਕ ਹੋ ਸ਼ਹਿਰ ਦੇ, ਇਹਦਾ ਹੱਲ ਕਰ ਦਿਓ ਤੇ ਸਾਨੂੰ ਸੁੱਖ ਦਾ ਜੀਣ ਲਈ ਥੋੜ੍ਹੀ ਥਾਂ ਦਿਓ ਜੀ। ਵਾਰਡ ਨੰਬਰ ਉਨਾਸੀ, ਕਾਉਂਸਲਰ ਭਵਨੀਤ ਕੌਰ ਸਿੰਮੂ ਹੈ ਜੀ। ਮੇਰੀ ਲਾਈਫ ਦੇ ਵਿੱਚ ਮੈਂ ਪਹਿਲੀ ਵਾਰੀ ਇੱਥੇ ਪਾਣੀ ਦੇਖ ਰਿਹਾ, ਉਹ ਵੀ ਨਾਲੇ ਦਾ।
ਨਾ ਦੇਖੋ ਜੀ, ਗਲੀ ਦੇ ਵਿੱਚ ਨਾਲਾ ਨਹੀਂ ਹੈਗਾ, ਇਹ ਗਲੀ ਹੈ, ਕਿੱਦਾਂ ਵਗ ਰਿਹਾ।
ਤੁਸੀਂ
ਨਾਲਾ ਲੱਗਦਾ ਪਿਆ।
ਹਾਂਜੀ ਸਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸੇ ਇਲਾਕੇ ਦਾ ਜੰਮਪਲ ਹਾਂ। ਮੈਨੂੰ ਬੜੀ ਦੇਰ ਹੋ ਗਈ ਦੇਖਦੇ, ਜਿਹੜਾ ਇਹ ਨਾਲੇ ਦੇ ਨਾਲ ਨਾਲ ਚੌਵੀ ਛੱਤੀ ਦਾ ਸੀਵਰੇਜ ਚੱਲਦਾ ਸੀ, ਕਦੀ ਵੀ ਇਸ ਸੀਵਰੇਜ ਦੇ ਵਿੱਚ ਸੁਪਰ ਸੈਕਸ਼ਨ ਮਸ਼ੀਨਾਂ ਨਹੀਂ ਲੱਗੀਆਂ। ਕੀ ਲੁਧਿਆਣੇ ਕੋਲ ਜਿਹੜੇ ਸੁਪਰ ਸੈਕਸ਼ਨ ਮਸ਼ੀਨਾਂ ਉਹ ਬੱਤੀ ਸੈਕਟਰ ਲਈ ਜਾਂ ਉਨਤਾਲੀ ਸੈਕਟਰ ਲਈ ਲੱਗੀਆਂ, ਤਾਂ ਕਿ ਉਹਨਾਂ ਨੇ ਉੱਥੇ ਦੀ ਸਾਰੀ ਸਫਾਈ ਕਰਨੀ ਹੁੰਦੀ ਹੈ। ਇਸ ਇਲਾਕੇ ਦਾ ਕਿਸੇ ਨੇ ਕੋਈ ਸਾਰ ਨਹੀਂ ਲੈਣਾ, ਕਿਉਂਕਿ ਇਹ ਇਹ ਜੋ ਸੀਵਰੇਜ ਲਾਈਨ ਹੈ ਬਹੁਤ ਪੁਰਾਣੀ ਹੈ। ਇਹਨੂੰ ਘੱਟੋ ਘੱਟ ਪੱਚੀ ਤੀਹ ਸਾਲ ਮੈਨੂੰ ਹੋ ਗਏ ਦੇਖਦਿਆਂ। ਇੱਕ ਵਾਰੀ ਇੱਥੇ ਬੜਾ ਜਿਹਾ ਨਿਕਲਿਆ ਸੀ ਪਾਣੀ, ਉਸ ਤੋਂ ਬਾਅਦ ਸਫਾਈ ਹੋ ਗਈ ਸੀ, ਪਰ ਉਸ ਤੋਂ ਬਾਅਦ ਕੋਈ ਸੁਪਰ ਸੈਕਸ਼ਨ ਇੱਥੇ ਲੱਗ ਸਕੀ ਕਿਉਂ? ਮੈਂ ਸਾਰੇ ਲੀਡਰਾਂ ਨੂੰ, ਸਾਰਿਆਂ ਨੂੰ ਅਪੀਲ ਕਰਦਾ ਕਿ ਇੱਥੇ ਇੱਕ ਇੱਕ ਵਾਰੀ ਸੁਪਰ ਸੈਕਸ਼ਨ ਮਸ਼ੀਨਾਂ ਲਾਈ ਜਾਣ, ਤਾਂ ਕਿ ਇਸ ਨਾਲੇ ਨੂੰ ਚੰਗੀ ਤਰ੍ਹਾਂ ਸਫਾਈ ਕੀਤੀ ਜਾਵੇ ਔਰ ਇਸ ਇਲਾਕੇ ਨੂੰ ਰਾਹਤ ਮਿਲ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।